ਪਹਿਲਾਂ ਤਾਂ ਸਾਰੇ ਪੱਤਰਕਾਰ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਤੁਸੀਂ ਨਿੱਕੇ ਦੇ ਸੱਦੇ ਦੇ ਵਿੱਚ ਇਕੱਠੇ ਹੋਏ ਹੋ। ਕੁਝ ਦਿਨ ਪਹਿਲਾਂ ਗੁਰਪਤਵੰਤ ਸਿੰਘ ਪੰਨੂ ਵੱਲੋਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਬਾਰੇ ਜਿਹੜੀ ਗਲਤ ਟਿੱਪਣੀ ਹੈ, ਬਹੁਤ ਹੀ ਨਿੰਦਣਯੋਗ ਟਿੱਪਣੀ ਕੀਤੀ ਗਈ ਹੈ ਵੀ ਚੌਦਾਂ ਅਪ੍ਰੈਲ ਨੂੰ ਬਾਬਾ ਜੀ ਦਾ ਜਨਮ ਦਿਨ ਹੁੰਦਾ, ਵੀ ਉਸ ਦਿਨ ਜਿਹੜੇ ਬੁੱਤ ਆ ਉਹ ਤੋੜੇ ਜਾਣਗੇ। ਅਸੀਂ ਸਾਰਾ ਵੈਸੇ ਤਾਂ ਕਿਉਂਕਿ ਬਾਬਾ ਸਾਹਿਬ ਨੂੰ ਆਪਾਂ ਇਕੱਲੇ ਦਲਿਤ ਸਮਾਜ ਨਹੀਂ, ਪੂਰਾ ਭਾਰਤ ਦੇ ਵਿੱਚ, ਬਾਹਰਲੇ ਮੁਲਕਾਂ ਦੇ ਵਿੱਚ ਵੀ ਬਾਬਾ ਸਾਹਿਬ ਨੂੰ ਸਾਰੇ ਲੋਕ ਪਿਆਰ ਕਰਦੇ ਨੇ, ਕਿ ਉਹਦੇ ਸੰਵਿਧਾਨ ਉਹਨੇ ਬਾਬਾ ਸਾਹਿਬ ਨੇ ਰਚਿਆ ਅਤੇ ਜਿਹਦੀ ਕਰਕੇ ਅੱਜ ਸੰਵਿਧਾਨ ਦੀ ਸਾਰੇ ਕਸਮ ਖਾਂਦੇ ਆ, ਭਾਵੇਂ ਕੋਈ ਵੀ ਲੀਡਰ ਹੋਵੇ, ਆਪਾਂ ਸਾਰੇ ਸੰਵਿਧਾਨ ਨੂੰ ਮੰਨਦੇ ਆ। ਇਸ ਕਰਕੇ ਜਿਹੜਾ ਉਹਨਾਂ ਬਾਰੇ ਗੁਰਪਤਵੰਤ ਪੰਨੂ ਨੇ ਇਹ ਬਹੁਤ ਨਿੰਦਣਯੋਗ ਟਿੱਪਣੀ ਕੀਤੀ ਹੈ, ਅਸੀਂ ਉਹਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ। ਜਿਹੜੇ ਬੁੱਤ ਤੋੜਨ ਦੀ ਗੱਲ ਆ, ਕਿਉਂਕਿ ਬਾਬਾ ਸਾਹਿਬ ਸਾਡੇ ਦਿਲਾਂ 'ਚ ਵੱਸਦੇ ਨੇਗੇ, ਪੂਰੇ ਦੁਨੀਆ ਦੇ ਦਿਲਾਂ 'ਚ ਵੱਸਦੇ ਨੇਗੇ। ਉਹਨਾਂ ਦੇ ਬੁੱਤ ਤਾਂ ਕੋਈ ਸੋਚ ਵੀ ਨਹੀਂ ਸਕਦਾ ਤੋੜਨ ਦੇ ਲਈ ਵੀ ਇਹੋ ਜਿਹੇ ਜਿਹੜੀਆਂ ਉਹਨਾਂ ਦੀਆਂ ਇਹ ਨਾ ਗਲਤ ਬਿਆਨਬਾਜ਼ੀ ਆ, ਇਹ ਸਾਡੇ ਨਾ ਆ ਲੋਕਾਂ ਨੂੰ ਵੰਡਣ ਦੀ ਗੱਲ ਕਰਦੇ ਆ। ਇਹ ਪੰਜਾਬ ਦੇ ਲੋਕ ਕਦੇ ਵੀ ਵੰਡਣ ਤੇ ਸੋਚ ਵੀ ਨਹੀਂ ਸਕਦੇ, ਕਿਉਂਕਿ ਅਸੀਂ ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਆ। ਸਾਡੇ ਤਾਂ ਬਾਬੇ ਨਾਨਕ ਨੇ ਆਖਿਆ ਸੀਗਾ, ਨੀਚਾ ਅੰਦਰ ਨੀਚ ਜਾਤ ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੇ ਸੰਗ ਸਾਥ ਵੱਡਿਆਂ ਸਿਉ ਕੋਈ ਰੀਸ। ਅਤੇ ਉਹਨਾਂ ਨੇ ਤਾਂ ਗੱਲ ਹੀ ਇਹ ਗੁਰਪਤਵੰਤ ਪੰਨੂ ਨੂੰ ਸਾਡਾ ਪਹਿਲਾਂ ਸਿੱਖ ਇਤਿਹਾਸ ਪੜ੍ਹਨਾ ਚਾਹੀਦਾ ਵੀ ਉਹ ਕਹਿੰਦੇ ਕੀ ਸੀਗੇ। ਇਹ ਉਹਨਾਂ ਦੇ ਬੁੱਤਾਂ ਤੋੜਨ ਦੀਆਂ ਗੱਲਾਂ ਕਰਦੇ, ਉਹਨਾਂ ਰਹਿਬਰਾਂ ਨੂੰ ਇਹ ਇਹੋ ਜਿਹਾ ਕੁਛ ਕਹਿੰਦੇ ਨੇਗੇ। ਸਾਡੇ ਤਾਂ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਲੰਗਰ ਦੀ ਪ੍ਰਥਾ ਚਲਾਈ। ਪਹਿਲਾਂ ਅਕਬਰ ਬਾਦਸ਼ਾਹ ਨੂੰ ਆਖਿਆ, ਪਹਿਲਾਂ ਪੰਗਤ ਦੇ ਵਿੱਚ ਬੈਠ ਕੇ ਪ੍ਰਸਾਦਾ ਛਕ ਕੇ ਆ ਅਤੇ ਫਿਰ ਦਰਸ਼ਨ ਦਿੰਦੇ ਸੀਗੇ। ਅਤੇ ਗੁਰੂ ਰਾਮਦਾਸ ਅਮਰਦਾਸ ਪਾਤਸ਼ਾਹ ਜੀ ਨੇ ਸਰੋਵਰਾਂ ਦੀ ਖੁਦਾਈ ਕਰਾਈ ਵੀ ਸਾਰੇ ਜਿਹੜੇ ਲੋਕ ਆ, ਸਾਰੇ ਧਰਮਾਂ ਦੇ ਲੋਕ ਇੱਕ ਸਰੋਵਰ ਦੇ ਵਿੱਚ ਇਸ਼ਨਾਨ ਕਰਨ ਆਏ। ਜਿਵੇਂ ਉਸ ਸਮੇਂ ਦੀ ਜੋ ਵੀ ਕੁਰਹਿਤ ਹੁੰਦੀ ਸੀ, ਉਹਨੂੰ ਦੂਰ ਕਰਨ ਦਾ ਸਾਡੇ ਗੁਰੂਆਂ ਨੇ ਯਤਨ ਕੀਤਾ। ਦਸ਼ਮੇਸ਼ ਪਿਤਾ ਜੀ ਨੇ ਤਾਂ ਗੱਲ ਹੀ ਮੁਕਾ ਤੀ। ਕਿਤੋਂ ਕਿਤੋਂ ਦੂਰੋਂ ਦੂਰੋਂ ਪੰਜ ਪਿਆਰੇ ਲਿਆ ਕੇ, ਕਿਤੋਂ ਕਿਤੋਂ ਕੋਈ ਕਿਹੜੀ ਕਿਸੇ ਕਿਹੜੀ ਜਾਤੀ ਦਾ ਸੀ, ਕਿਤੇ ਕਿਹੜੀ ਜਾਤੀ ਦਾ, ਦੂਰੋਂ ਦੂਰੋਂ ਲਿਆ ਕੇ ਪੰਜਾਂ ਪਿਆਰਿਆਂ ਨੂੰ ਇੱਕ ਬਾਟੇ ਵਿੱਚ ਅੰਮ੍ਰਿਤ ਛਕਾਤਾ। ਇਹ ਤੋਂ ਵੱਡੀ ਕੋਈ ਗੱਲ ਹੀ ਨਹੀਂ ਹੁੰਦੀ। ਇਸ ਕਰਕੇ ਸਾਡੇ ਸਿੱਖ ਧਰਮ ਦੇ ਵਿੱਚ, ਖਾਸ ਕਰਕੇ ਪੰਜਾਬ ਦੇ ਵਿੱਚ, ਇਹ ਜਿਹੜੀਆਂ ਇਹ ਗੱਲ- ਗਲਤ ਬਿਆਨਬਾਜ਼ੀ ਉਹ ਕਦੇ ਵੀ ਨਹੀਂ ਚੱਲਦੀ। ਪੰਨੂ ਸਾਹਿਬ ਜੀ, ਤੁਹਾਡੇ ਮਗਰ ਕੋਈ ਨਹੀਂ ਲੱਗਦਾ ਹੈਗਾ, ਪਰ ਇਹ ਤੁਹਾਡਾ ਬਹੁਤ ਹੀ ਘਟੀਆ, ਯਾਨੀ ਕਿ ਨਿੰਦਣਯੋਗ ਹੈ ਜਿਹੜੀ ਤੁਸੀਂ ਗੱਲ ਕੀਤੀ ਆ। ਪਰ ਕਾਫੀ ਜਿਹੜੇ ਕੀ ਆ, ਪੂਰੇ ਸੰਸਾਰ ਦੇ ਲੋਕਾਂ ਨੂੰ ਜਿਹੜੇ ਬਾਬਾ ਸਾਹਿਬ ਨੂੰ ਪਿਆਰ ਕਰਦੇ ਨੇ, ਉਹਨਾਂ ਦੇ ਦਿਲਾਂ ਨੂੰ ਠੇਸ ਪਹੁੰਚੀ ਹੈ। ਸਾਡੇ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ, ਜਿਹੜੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਅਤੇ ਬਾਬਾ ਸਾਹਿਬ ਰਾ- ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਜਿਹੜੀ ਤਸਵੀਰਾਂ ਨੇ, ਇਹ ਤਾਂ ਸਾਰੇ ਦਫ਼ਤਰਾਂ ਵਿੱਚ ਲਾ ਰੱਖੀਆਂ ਨੇ, ਕਿਉਂਕਿ ਸਾਰੇ ਲੋਕ ਉਹਨਾਂ ਦਾ ਸਤਿਕਾਰ ਕਰਦੇ ਨੇ। ਸਾਡੇ ਰਹਿਬਰ ਨੇ ਅਤੇ ਸਾਡੇ ਲਈ ਤਾਂ ਸਾਡੇ ਮ- ਕੀ ਹੈ, ਸਾਰੀ ਦੁਨੀਆ ਦੇ ਰਹਿਬਰ ਨੇ ਉਹ, ਸਾਰੀ ਦੁਨੀਆ ਉਹਨਾਂ ਨੂੰ ਮੰਨਦੀ ਹੈ। ਇਸ ਕਰਕੇ ਉਹਨਾਂ ਦਾ ਜਿਹੜਾ ਸਤਿਕਾਰ ਆ ਉਹ ਸਾਡੇ ਦਿਲਾਂ 'ਚ ਆ। ਚੌਦਾਂ ਅਪ੍ਰੈਲ ਨੂੰ ਜਿਹੜੇ ਬੁੱਤ ਤੋੜਨ ਦੀ ਗੱਲ ਕਰਦੇ ਆ, ਮੈਂ ਐਸਸੀ ਵਿੰਗ ਦਾ ਸੂਬਾ ਪ੍ਰਧਾਨ ਹੋਣ ਦੇ ਨਾਤੇ ਮੈਂ ਸਾਰੇ ਭਰਾਵਾਂ ਨੂੰ ਬੇਨਤੀ ਕਰਦਾ ਵੀ ਉਹਦੇ ਸਾਡੀ ਪਾਰਟੀ ਵੀ ਤੇ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਵੀ ਜਿਹੜੇ ਸਾਡੇ ਵਰਕਰ ਨੇਗੇ, ਉਹ ਝੰਡੇ ਦੇ ਨਾਲ ਤੇ ਡੰਡੇ ਦੇ ਨਾਲ ਉਹਦੀ ਪੂਰੀ ਰਾਖੀ ਕਰਨਗੇ। ਸੁਰੱਖਿਆ ਤਾਂ ਦੇਖੋ ਜੀ, ਪ੍ਰਬੰਧ ਤਾਂ ਹੋਣੀ ਹੈ, ਸੁਰੱਖਿਆ ਦੇ ਪ੍ਰਬੰਧ ਤਾਂ ਹੋਣਗੇ ਹੀ। ਜਦੋਂ ਉਹਨੇ ਇਹੋ ਜਿਹਾ ਬਿਆਨ ਦਿੱਤਾ ਘਟੀਆ, ਤੇ ਅਸੀਂ ਆਪਦੇ ਤੌਰ ਤੇ ਵੀ ਜਿੰਨੇ ਬਾਬਾ ਸਾਹਿਬ ਨੂੰ ਪਿਆਰ ਕਰਨ ਵਾਲੇ ਆ, ਉਹ ਸਾਰੇ ਲੋਕ ਉਹ ਜਿਹੜੇ ਪੁੱਤਾਂ ਦੀ ਆ ਬਿਲਕੁਲ ਵੀ ਕਿਤੇ ਨਾ ਕਿਤੇ ਪਹਿਲਾਂ ਦੇਖੋ ਕਦੇ ਉਹ ਮਤ ਸਾਰੇ ਪਹਿਲਾਂ ਬਿਆਨ ਦੇਤਾ ਸੀਗਾ ਬਾਬਾ ਸਾਹਿਬ ਦੇ ਉੱਪਰ, ਕਿਉਂਕਿ ਇਹ ਸਿਰਫ ਉਹਨਾਂ ਦਾ ਨਾਮ ਵਰਤਦੇ ਨੇ। ਉਹ ਜੀ ਯਾਰ ਦੇਖੋ, ਜਿਹੜੇ ਸਾਡੇ ਰਹਿਬਰ ਹੋਏ ਨੇ, ਉਹਨਾਂ ਦੇ ਖਿਲਾਫ ਕੋਈ ਭੱਦੀ ਸ਼ਬਦਾਵਲੀ ਵਰਤਣੀ ਵੈਸੇ ਹੀ ਗੱਲ ਦੀ ਸ਼ੋਭਾ ਨਹੀਂ ਦਿੰਦੀ ਹੈਗੀ, ਕਿਉਂਕਿ ਸਾਡੇ ਲੋਕ ਤਾਂ ਸਾਰੇ ਧਰਮਾਂ ਦੇ ਲੋਕ ਪਿਆਰ ਵਿੱਚ ਬੱਝੇ ਹੋਏ ਨੇ, ਇੱਕ ਲੜੀ ਵਿੱਚ ਪਰੋਏ ਨੇ। ਜਿਵੇਂ ਸਾਡਾ ਸੰਵਿਧਾਨ ਦੇ ਵਿੱਚ ਬਾਬਾ ਸਾਹਿਬ ਨੇ ਨਾ ਸਾਰੇ ਧਰਮਾਂ ਨੂੰ ਪਰੋ ਕੇ ਰੱਖਿਆ, ਸਾਰੀਆਂ ਜਾਤੀਆਂ ਨੂੰ ਪਰੋ ਕੇ ਰੱਖਿਆ। ਅਸੀਂ ਵੀ ਇੱਕ ਦੂਜੇ ਦੇ ਇੰਨੇ ਹਾਮੀ ਆ, ਸਾਡੇ ਤਾਂ ਦੁੱਖ ਸੁੱਖ ਅਮ, ਅ, ਲਾ ਲਓ ਵੀ ਅਸੀਂ ਕਿਸੇ ਦਾ ਜਾਰੀ ਨਹੀਂ ਸਕਦੇ। ਅਸੀਂ ਹਰੇਕ ਦੇ, ਸਾਡੇ ਤਾਂ ਗੁਰੂ ਤੇਗ ਬਹਾਦਰ ਨੇ ਲਾ ਲਓ ਵੀ ਚਾਂਦਨੀ ਚੌਂਕ ਵਿੱਚ ਜਾ ਕੇ ਸੀਸ ਦੇਤਾ। ਇਸ ਕਰਕੇ ਅਸੀਂ ਸਾਡੇ ਤਾਂ ਦੂਜਿਆਂ ਧਰਮਾਂ ਦੇ ਲਈ ਅਸੀਂ ਸਤਿਕਾਰ ਵੀ ਕਰਦੇ ਹਾਂ। ਮੇਰਾ ਕਹਿਣ ਦਾ ਭਾਵ ਸਾਡੇ ਉਹ ਖਾਸ ਕਰਕੇ ਜਿਹੜੇ ਪੰਨੂ ਜੀ ਨੇ, ਉਹ ਪੰਜਾਬੀ ਵੱਜਦੇ ਨੇ, ਤਾਂ ਕਰਕੇ ਸਾਨੂੰ ਦੁੱਖ ਪਹੁੰਚਦਾ, ਕਿਉਂਕਿ ਹੁਣ ਪੰਜਾਬ ਦੇ ਬਾਬਾ ਸਾਹਿਬ ਨੂੰ ਤਾਂ ਸਾਰੀ ਦੁਨੀਆ ਮੰਨਦੀ ਹੈ। ਇਸ ਕਰਕੇ ਜਿਹੜੀ ਇਸ ਅਸੀਂ ਪ੍ਰੈਸ ਕਾਨਫਰੰਸ ਕੀਤੀ ਹੈ, ਇਹਦਾ ਮਤਲਬ ਇਹ ਹੈ ਵੀ ਜਿਹੜੇ ਪੰਜਾਬ ਨਾਲ ਸੰਬੰਧਿਤ ਰੱਖਣ ਕਰਕੇ, ਪੰਜਾਬੀ ਹੋਣ ਕਰਕੇ ਵੀ ਬਹੁਤ ਇੱਕ ਨਿੰਦਣਯੋਗ ਗੱਲ ਹੈ। ਫਿਰ ਅਸੀਂ ਜਿਹਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ। ਨਹੀਂ, ਉਹ ਤਾਂ ਬਣਦੀ ਤੁਰੰਤ ਕਾਰਵਾਈ ਹੋ ਗਈ ਜੀ ਉਹ 'ਤੇ। ਤੇ ਹੁਣ ਜੇ ਕੋਈ ਰਾਤ ਬਰਾਤੇ ਕਰ ਜੂਗਾ, ਦੇਖੋ ਇਹ ਤਾਂ ਕੋਈ ਹੁੰਦਾ ਨਹੀਂ, ਪਰ ਜਿਹੜੀ ਉਹਨੇ ਚੌਦਾਂ ਅਪ੍ਰੈਲ ਦੀ ਗੱਲ ਕਰੀ ਹੈ, ਉੱਥੇ ਅਸੀਂ ਪੂਰਾ ਪਹਿਰਾ ਦੇਵਾਂਗੇ। ਵੈਸੇ ਸਾਡੇ ਸਾਰੇ ਹੀ ਪੰਜਾਬ ਦੇ ਲੋਕ ਆ, ਕੀ ਕੀ ਪੂਰੀ ਦੁਨੀਆ ਦੇ ਲੋਕ ਬਾਬਾ ਸਾਹਿਬ ਨੂੰ ਪਿਆਰ ਕਰਦੇ ਆ, ਕਦੇ ਵੀ ਨਹੀਂ ਗੱਲ ਹੋਊਗੀ ਨਾ ਉਹਦੇ ਕੋਈ ਮਗਰ ਲੱਗੇ ਪੰਨੂ ਜੀ ਦੇ। ਇਹਦਾ ਕੇਂਦਰ ਨੂੰ ਕਰਨਾ ਚਾਹੀਦਾ, ਕੇ- ਕੇਂਦਰ ਨੂੰ ਚਾਹੀਦਾ ਜੀ ਗੁਰਪਤਵੰਤ ਪੰਨੂ ਵਰਗੇ ਨੂੰ ਇੱਥੇ ਬੁਲਾ ਕੇ ਉਹ 'ਤੇ ਕਾਰਵਾਈ ਕਰਨ। ਉਹ ਬਾਹਰ ਬੈਠਾ ਕਿਤੇ ਕਿਸੇ ਸਾਡੇ ਸਮਾਜ ਨੂੰ ਵੰਡ ਰਿਹਾ। ਸਾਡੇ ਲੋਕ ਭਾਈਚਾਰਕ ਸਾਡੀ ਸਾਂਝ ਇੰਨੀ ਮਜ਼ਬੂਤ ਆ, ਬੜੇ ਏਕੇ ਨਾਲ ਰਹਿ ਰਹੇ ਨੇਗੇ। ਕੇਂਦਰ ਨੂੰ ਚਾਹੀਦਾ ਉਹਨੂੰ ਬੁਲਾ ਕੇ ਉਹ 'ਤੇ ਬਣਦੀ ਕਾਰਵਾਈ ਕਰਨ। ਕਿਤੇ ਕੋਈ ਬਿਆਨ ਦੇ ਦਿੰਦਾ, ਕਿਤੇ ਕੋਈ ਬਿਆਨ ਦੇ ਦਿੰਦਾ।